ਦੇਖੋ, ਅਸੀਂ ਤੇ ਉਹ ਕੌਮ ਆ ਜਿਨ੍ਹਾਂ ਨੂੰ ਇਹ ਕਿਹਾ ਗਿਆ ਵੀ ਜੇ ਤੇ ਤੁਸੀਂ ਆਪਣੀ ਜਾਨ ਬਚਾਉਣੀ ਆ ਤੇ ਆਪਣਾ ਧਰਮ ਛੱਡ ਦਿਓ। ਆਪਣੇ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਫੜਿਆ ਜਦੋਂ ਲਾਹੌਰ ਯਹੀਆ ਖਾਨ ਨੇ, ਤੇ ਭਾਈ ਸੁਬੇਗ ਸਿੰਘ ਦਾ ਇੱਕੋ ਇੱਕ ਪੁੱਤਰ ਸੀ ਭਾਈ ਸ਼ਾਹਬਾਜ਼ ਸਿੰਘ। ਤੇ ਭਾਈ ਸੁਬੇਗ ਸਿੰਘ ਨੂੰ ਹਾਕਮਾਂ ਨੇ ਆਖਿਆ ਵੀ ਤੇਰਾ ਇੱਕੋ ਹੀ ਪੁੱਤ ਆ, ਧਰਮ ਪਰਿਵਰਤਨ ਕਰ ਲਓ, ਸਾਡੀ ਗੱਲ ਮੰਨ ਲਓ। ਉਦੋਂ ਜਿਨ੍ਹਾਂ ਦਾ ਰਾਜ ਸੀ ਉਦੋਂ ਉਹ ਕਹਿੰਦੇ ਤੇ ਤੇਰਾ ਪੁੱਤ ਦੀ ਜਾਨ ਬਖਸ਼ ਦਾਂਗੇ। ਉਹਨੇ ਜਵਾਬ ਦਿੱਤਾ ਸੀ, ਪ੍ਰਾਚੀਨ ਪੰਥ ਪ੍ਰਕਾਸ਼ ਤੇ ਦਰਜਾ, ਹਮ ਕਾਰਨ ਗੁਰ ਕੁਲਹਿ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਸਾਡੇ ਲਈ ਗੁਰੂ ਨੇ ਚਾਰ ਪੁੱਤ ਸ਼ਹੀਦ ਕਰਵਾ ਲਏ, ਅਸੀਂ ਆਪਣੀ ਕੁੱਲ ਰੱਖਣ ਲਈ ਧਰਮ ਛੱਡ ਦਈਏ, ਚੰਗੀ ਗੱਲ ਨਹੀਂ। ਇਸ ਕਰਕੇ ਜਿਹੜਾ ਤੇ ਗੁਰੂ ਨਾਲ ਜੁੜਿਆ ਉਹ ਕਦੀ ਧਰਮ ਪਰਿਵਰਤਨ ਨਹੀਂ ਕਰਦਾ। ਹਾਂ, ਜਿਹੜੇ ਅਜੇ ਗੁਰੂ ਨਾਲ ਨਹੀਂ ਜੁੜ ਸਕੇ ਉਹ ਇਸ ਪਾਸੇ ਚਲੇ ਜਾਂਦੇ ਆ। ਪਰ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਖੁੱਲ੍ਹਾ ਪਹਿਰਾ ਬਾਣੀ ਦਾ ਹੋਊਗਾ, ਘਰ ਘਰ 'ਚ ਆਪਾਂ ਵਿਚਰਾਂਗੇ, ਸੰਗਤ ਨੂੰ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਨਾਲ ਜੋੜਾਂਗੇ, ਤੇ ਇਹ ਕੋਈ ਵੱਡੀ ਸਮੱਸਿਆ ਨਹੀਂ ਆ। ਆਪਾਂ ਹਰ ਸਮੱਸਿਆ ਦਾ ਹੱਲ ਸੱਚੇ ਪਾਤਸ਼ਾਹ ਦੀ ਬਾਣੀ ਦੇ ਅਨੁਸਾਰ ਕਰ ਸਕਦੇ ਹਾਂ ਤੇ ਕੋਈ ਵੱਡੀ ਗੱਲ ਨਹੀਂ।
ਸਿੰਘ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੰਘ ਸਾਹਿਬ ਦੇ ਵਿਧੀ ਵਿਧਾਨ ਦੇ ਲਈ, ਚੁਣਨ ਲਈ, ਕਾਰਜ ਖੇਤਰ ਲਈ, ਸੇਵਾ ਮੁਕਤੀ ਲਈ ਸੁਝਾਅ ਮੰਗੇ ਗਏ ਨੇਗੇ। ਜਿਹੜੇ ਡੇਰਾਵਾਦੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਨੂੰ ਨਹੀਂ ਮੰਨਦੇ ਹੈਗੇ, ਕੀ ਉਹਨਾਂ ਤੋਂ ਵੀ ਸੁਝਾਅ ਲਏ ਜਾਣੇ ਜ਼ਰੂਰੀ ਹੈ?
ਦੇਖੋ, ਮੈਂ ਇਹ ਮਹਿਸੂਸ ਕਰਦਾ ਵਾਂ ਕਿ ਜੋ ਵੀ ਉਹਨਾਂ ਨੇ ਕਿਹਾ ਵੀ ਵਿਧੀ ਵਿਧਾਨ ਕੋਈ ਬਣਨਾ ਚਾਹੀਦਾ, ਤਾਂ ਸੋਚ ਸਮਝ ਕੇ ਕੋਈ ਫੈਸਲਾ ਲਿਆ ਹੋਊਗਾ। ਬਾਕੀ ਮੈਂ ਇਹ ਕਹਿਣਾ ਵਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਆ ਉਹ ਹਮੇਸ਼ਾ ਲਈ ਬਰਕਰਾਰ ਰਹਿਣੀ ਚਾਹੀਦੀ, ਉਹ ਹੈ ਵੀ ਆ। ਹਾਂ, ਸਾਨੂੰ ਸਿੱਖਾਂ ਨੂੰ ਆਪਣੀ ਜ਼ਿੰਦਗੀ ਦੇ ਸਾਰੇ ਜਿਹੜੇ ਕਾਰਜ ਆ ਉਹ ਗੁਰਬਾਣੀ ਆਸ਼ੇ ਦੇ ਮੁਤਾਬਕ ਕਰਨੇ ਚਾਹੀਦੇ, ਸਿਧਾਂਤਾਂ ਦੇ ਮੁਤਾਬਕ ਕਰਨੇ ਚਾਹੀਦੇ ਆ। ਸਿੱਖ ਜਿਹੜਾ ਵਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ ਧਾਰਨੀ।
ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਜਿਹੜੇ ਹੈਗਾ ਰਾਜਨੀਤਿਕ ਪਾਰਟੀਆਂ ਨੂੰ ਕੀ ਕਹਿਣਾ ਚਾਹੁੰਦੇ ਸਿੱਖ ਰਾਜਨੀਤਿਕ ਪਾਰਟੀ?
ਮੈਂ ਤੇ ਅੰਦਰ ਵੀ ਕਹਿ ਕੇ ਆਇਆ ਜੀ, ਦੇਖੋ ਅਸੀਂ ਸਾਰੇ ਇਸ ਧਰਤੀ ਦੇ ਜਾਏ ਆ। ਵੈਸੇ ਤੇ ਸਿੱਖ ਲਈ ਇਹ ਸਾਰਾ ਸੰਸਾਰ ਹੀ ਆਪਣਾ। ਸਿੱਖਾਂ ਦਾ ਸਿਧਾਂਤ ਮਾਨਵਵਾਦੀ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਮੈਂ ਤੇ ਉਹਨਾਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਆਪਾਂ ਆਪਣੇ ਮਾੜੇ ਮੋਟ ਮਨ ਮੁਟਾਵ ਛੱਡ ਕੇ, ਮਤਭੇਦ ਛੱਡ ਕੇ ਪੰਥ ਦੇ ਵੱਡੇ ਹਿੱਤਾਂ ਲਈ, ਪੰਜਾਬ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਈਏ, ਤਗੜੇ ਹੋਈਏ। ਜੇ ਆਪਾਂ ਤਗੜੇ ਹੋ ਗਏ ਤੇ ਸਾਡੇ ਸਾਹਮਣੇ ਤੇ ਕੋਈ ਅੜ ਹੀ ਨਹੀਂ ਸਕਦਾ ਹੈਗਾ। ਹਾਂ, ਅੱਜ ਲੋੜ ਬਹੁਤ ਆ, ਜਿਹੜਾ ਸਮਾਂ ਵਾ ਇਹਦੇ ਵਿੱਚ ਲੋੜ ਬਹੁਤ ਆ। ਇਕੱਠੇ ਆਪਾਂ, ਮੈਂ ਫੇਰ ਉਹੀ ਗੱਲ ਦੁਹਰਾਉਣਾ ਵੀ ਤਾਂ ਹੀ ਹੋ ਸਕਦੇ ਆ ਜੇ ਸੱਚੇ ਪਾਤਸ਼ਾਹ ਦੇ ਝੰਡੇ ਦੀ ਸ਼ਰਨ ਵਿੱਚ ਆਵਾਂਗੇ, ਗੁਰੂ ਪਾਤਸ਼ਾਹ ਦੇ ਸਿਧਾਂਤਾਂ ਦੀ ਰੋਸ਼ਨੀ ਵਿੱਚ ਆਵਾਂਗੇ। ਸਾਰਿਆਂ ਦੇ ਲਈ ਪਹਿਲਾਂ ਜਿਹੜੇ ਸੰਗਤ ਦੇ ਹਿੱਤ ਆ, ਸੰਗਤ ਵਾ ਤੇ ਇਹ ਰਾਜਨੀਤਿਕ ਲੋਕ ਆ, ਜੇ ਉਹ ਨਹੀਂ ਤੇ ਇਹਨਾਂ ਦੀ ਵੀ ਕੋਈ ਹੋਂਦ ਨਹੀਂ ਆ। ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਵੀ ਸਿੱਖ ਚਾਹੁੰਦੇ ਆ ਜਾਂ ਆਮ ਬੰਦਾ ਵੀ Punjab ਦੇ ਵਿੱਚ, ਇੱਕ ਹਿੰਦੂ ਵੀ ਜਾਂ ਇੱਕ ਮੁਸਲਮਾਨ ਵੀ ਇਹ ਚਾਹੁੰਦਾ ਵਾ ਭਈ ਇਹੋ ਜਿਹੇ ਸਮਾਜ ਦੀ ਸਿਰਜਣਾ, ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਗਾਮੀ ਕੋਈ ਨਾ ਹੋਵੇ, ਜਿੱਥੇ ਅਪਣੱਤ ਹੋਵੇ ਤੇ ਜਿੱਥੇ ਮੇਰ ਤੇਰ ਨਾ ਹੋਵੇ। ਸਾਰੇ ਲੋਕਾਂ ਨੂੰ ਗੁਰੂ ਦੀ ਸੋਚ ਦੇ ਧਾਰਨੀ ਬਣ ਕੇ ਇਦਾਂ ਦਾ ਏਜੰਡਾ ਅਪਣਾਉਣਾ ਚਾਹੀਦਾ।
ਤੁਸੀਂ ਗੱਲ ਕੀਤੀ ਤਰਕਵਾਦੀਆਂ ਦੀ, ਵੀ ਤਰਕਵਾਦੀ ਹੈ ਜਿਹੜੀ, ਮਤਲਬ ਕੌਣ ਨੇ ਜੀ ਤਰਕਵਾਦੀ, ਤਰਕ ਕੌਣ ਕਰ ਰਹੇ ਨੇ?
ਦੇਖੋ, ਕੋਈ ਵੀ ਬੰਦਾ
ਤੁਹਾਡੀਆਂ ਪਹਿਲੀਆਂ ਸਪੀਚਾਂ ਦੇ ਵਿੱਚ ਵੀ ਤਾਂ ਤਰਕ ਹੁੰਦਾ ਸੀ।
ਦੇਖੋ, ਕੋਈ ਵੀ ਬੰਦਾ ਜੇ ਕੋਈ ਤਰਕ ਤੇ ਵਿਵੇਕ 'ਚ ਫਰਕ ਹੁੰਦਾ, ਠੀਕ ਹੈ ਜੀ। ਸਿੱਖ ਵਿਵੇਕਸ਼ੀਲ ਹੁੰਦਾ, ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਸੋਚਦਾ। ਤਰਕ ਤੋਂ ਭਾਵ ਜੇ ਕੋਈ ਕਵੇ ਕਿ ਇੰਨਾ ਪਾਠ ਕਿਉਂ ਕਰਦੇ ਹੋ, ਮੈਂ ਉਹਦੀ ਗੱਲ ਕਰ ਰਿਹਾ। ਗੁਰਬਾਣੀ ਦਾ ਪਾਠ ਕਰਨਾ, ਆਇਓ ਸੁਣਨ ਪੜਨ ਕਉ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਗੁਰੂ ਨੇ ਆਖਿਆ ਕਿ ਆਪਾਂ ਗੁਰਬਾਣੀ ਦਾ ਪਾਠ ਕਰਨਾ, ਉਹਨੂੰ ਸਮਝਣਾ ਔਰ ਉਹਨੂੰ ਜੀਵਨ ਦੇ ਵਿੱਚ ਵਸਾਉਣਾ।